ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਅੱਜ ਫੇਸਬੁੱਕ ਤੇ ਇੱਕ ਵੀਡੀਓ ਦੇਖੀ ਸੀ ਬੰਦੂ ਵੀ ਬਾਰੇ ਕਿ ਉਹ ਕਹਿੰਦੇ ਸੀ ਕਿ ਇਹ ਪਲਾਸਟਿਕ ਦੀ ਬਣੀ ਹੁੰਦੀ ਹੈ ਤੇ ਮੈਂ ਵੀ ਟਰਾਈ ਕਰਕੇ ਦੇਖੀ ਮੈਂ ਤੁਹਾਨੂੰ ਦਿਖਾਣਾ ਅੱਜ ਦੇ ਫਿਰ ਜਿਸ ਕਹਿੰਦੇ ਨਾ ਬੰਦੂ ਵੀ ਇਹਨੂੰ ਲਾਓ ਉੱਪਰ ਵਾਲੇ ਨੂੰ ਇੱਕ ਅੱਧੇ ਨੂੰ ਛਿਲ ਕੇ ਲਾਓ ਇੱਕ ਪਰਤ ਨੂੰ ਲਾੜੋ ਠੀਕ ਹੈ ਜੀ ਚਲੋ ਮੈਂ ਨਿਕਲਦਾ ਤੁਹਾਨੂੰ ਕਰਕੇ ਦਿਖਾਣਾ ਆ ਦੇਖੋ ਜਦੋਂ ਤੁਸੀਂ ਇਹਨੂੰ ਗਰਮ ਕਰਦੇ ਆ ਨਾ ਮੈਂ ਵੀਡੀਓ ਦੇਖੀ ਸਵੇਰੇ ਤੇ ਮੈਨੂੰ ਲੱਗਾ ਕਿ ਇਦਾਂ ਨਹੀਂ ਹੋ ਸਕਦਾ ਤਾਂ ਫਿਰ ਮੈਂ ਇੱਕ ਵਾਰੀ ਟਰਾਈ ਕੀਤਾ ਤੇ ਫਿਰ ਮੈਂ ਕਿਹਾ ਮੈਨੂੰ ਸ਼ੇਅਰ ਕਰਨਾ ਚਾਹੀਦਾ ਸਾਰੇ ਨਾਲ ਆ ਦੇਖੋ ਜੇ ਤੁਸੀਂ ਇਹਨਾਂ ਗਰਮ ਕਰਦੇ ਨਾਲ ਲਿਆ ਕੇ ਦਿਓ ਜੇ ਤੁਸੀਂ ਉਹਨੂੰ ਗੈਸ ਤੇ ਗਰਮ ਕਰਦੇ ਆਂ ਉਹਦੀ ਪਰਤ ਨੂੰ ਦੇਖੋ ਪਹਿਲਾਂ ਤੇ ਉਹ ਅੱਗ ਨਹੀਂ ਫੜ ਰਹੀ ਉਹ ਠੀਕ ਹੈ ਜਿਹੜੀ ਮਿਡਲ ਸਾਈਡ ਆ ਉਹਦੀ ਅੱਗ ਨਹੀਂ ਫੜ ਰਹੀ ਫਿਰ ਜਦੋਂ ਥੋੜੀ ਜੀ ਗਰਮ ਹੋ ਜਾਂਦੀ ਹੈ ਆ ਦੇਖੋ ਇਹ ਹੁਣ ਗਰਮ ਹੋ ਗਈ ਨਾ ਇਨੂੰ ਖਿੱਚ ਕੇ ਦੇਖੋ ਦੇਖੋ ਆਹ ਦੇਖੋ ਸਾਫ਼ ਦੇਖ ਰਿਹਾ ਟੁੱਟ ਹੀ ਨਹੀਂ ਰਿਹਾ ਇਹ ਦੇਖ ਰਿਹਾ ਕਿ ਪਲਾਸਟਿਕ ਹੈ ਵਿੱਚ ਜਿਹੜਾ ਗ੍ਰੀਨ ਪਾਰਟ ਹੈ ਉਹ ਦੇਖੋ ਆਹ ਦੇਖੋ ਮੇਰੀ ਜਿਹੜੀ ਫਿੰਗਰ ਤੇ ਇੱਕ ਸਾ ਲ ਰਹੀ ਹੈ ਸਾਫ਼ ਲੱਗ ਰਿਹਾ ਕਿ ਪਲਾਸਟਿਕ ਤੋਂ ਬਣਾਈ ਹੋਈ ਹੈ ਕਿਉਂਕਿ ਪਲਾਸਟਿਕ ਗਰਮ ਹੋ ਗਈ ਹੈ ਗਰਮ ਹੋਣ ਦੇ ਨਾਲ ਪਲਾਸਟਿਕ ਸਟ੍ਰੈਚੀ ਹੋ ਰਹੀ ਹੈ ਦੇਖੋ ਆਹ ਦੇਖੋ ਤੁਸੀਂ ਸਾਫ਼ ਦੇਖ ਸਕਦੇ ਮੇਰੀਆਂ ਫਿੰਗਰਸ ਨਾਲੋਂ ਮੈਂ ਪੂਰੀ ਜ਼ੋਰ ਲਾ ਕੇ ਖਿੱਚ ਰਿਹਾ ਹਾਂ ਮੈਂ ਪਰ ਪਲਾਸਟਿਕ ਅੱਗੇ ਲੱਗੇ ਵਧੀ ਜਾਂਦੀ ਹੈ ਤਾਂ ਗਾਇਸ ਪਲੀਜ਼ ਬੀ ਕੇਫੁਲ ਵਹ ਯੂ ਬਾਇੰਡ ਐਂਡ ਵਹ ਯੂ ਈਟਿੰਗ ਕੇਫੁਲ ਲੁੱਕ ਥਿਸ ਪਲਾਸਟਿਕ ਲੁੱਕ ਐਟ ਥਿਸ ਤਾਂ ਮੇਰੇ ਸਾਰਿਆਂ ਕੇ ਬੇਨਤੀ ਹੈ ਕਿ ਇਹ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰੋ ਜਾਨ ਤਾਂ ਜੋ ਕੋਈ ਵੀ ਮੇਰਾ ਵੀਰ ਭਰਾ ਮੇਰੀ ਭੈਣ ਭਰਾ ਕੋਈ ਵੀ ਆਹ ਚੀਜ਼ਾਂ ਖਾਣ ਤੋਂ ਬਚ ਸਕੇ ਕਿਉਂਕਿ ਅੱਜ ਕੱਲ੍ਹ ਦੀ ਜਿਹੜੀਆਂ ਬਿਮਾਰੀਆਂ ਆਹ ਚੀਜ਼ਾਂ ਫੈ ਰਹੀਆਂ ਆ ਆਹ ਦੇਖੋ ਦੇਖੋ ਪਲਾਸਟਿਕ ਇਹ ਵੀ ਤੁਸੀਂ ਸੋਨ ਨਹੀਂ ਸਕਦੇ